ਮੰਗ ਲਿਆ ਕਰੋ ਕਦੇ ਸਤਿਗੁਰ ਪਾਤਸ਼ਾਹ ਤੋਂ, ਮੰਗਣ ਮੰਗ ਤਾਂ ਏਕੈ ਮੰਗ। ਉਹ ਸਤਿਗੁਰ ਪਾਤਸ਼ਾਹ ਨੂੰ ਕਹਿ ਦਿਆ ਕਰੋ, ਕਰਤਾ ਤੂੰ ਮੇਰਾ ਜਜਮਾਨ, ਇੱਕ ਦਖਣਾ ਹਉ ਤੈ ਪੈ ਮੰਗੋ, ਦੇਹੋ ਆਪਣਾ ਦਾਨਾ। ਉਹ ਜੇ ਨਾਮ ਮੰਗ ਲਿਆ ਬਸ ਸਾਰੇ ਹੀ ਸੁੱਖ ਇਕੱਠੇ ਹੀ ਆ ਜਾਣਗੇ। ਅਸੀਂ ਉਹ ਚੀਜ਼ਾਂ ਗੁਰੂ ਤੋਂ ਮੰਗਦੇ ਹਾਂ ਜਿਹੜੀਆਂ ਚੀਜ਼ਾਂ ਨੇ ਜੱਗ ਦੁਖੀ ਕਰਿਆ ਹੋਇਆ ਹੈ, ਜੱਗ ਝਗੜਿਆਂ ਵਿੱਚ ਪਾਇਆ ਹੋਇਆ ਹੈ, ਅਸ਼ਾਂਤੀ ਵਰਤਾਈ ਹੋਈ ਹੈ। ਉਹੀ ਚੀਜ਼ਾਂ ਅਸੀਂ ਮੰਗ ਰਹੇ ਨੇ ਜੋ ਦੁਖੀ ਕਰ ਰਹੀਆਂ ਨੇ। ਉਹਨੇ ਸੁੱਖ ਦੇਣਾ, ਕਦੇ ਤੁਹਾਨੂੰ ਜਵਾਬ ਨਹੀਂ ਦੇਣਾ। ਦਵਾਈ ਤੋਂ ਡਾਕਟਰ ਕਦੇ ਜਵਾਬ ਨਹੀਂ ਦਿੰਦਾ, ਪਰ ਖਾਓ ਤਾਂ ਸਹੀ, ਸੰਯਮ ਨਾਲ ਵਰਤੋ ਤਾਂ ਸਹੀ। ਜੇ ਦਵਾਈ ਵਰਤੋਗੇ ਤੇ ਸੁਖੀ ਹੋ ਜਾਓਗੇ। ਜੇ ਉਦਾਂ ਹੀ ਕਹੀ ਜਾਓ ਨਾ ਡਾਕਟਰ ਨੂੰ, ਮੈਨੂੰ ਰਾਜੀ ਕਰ ਦੇ, ਮੈਨੂੰ ਰਾਜੀ ਕਰ ਦੇ, ਮੇਰਾ ਦਰਦ ਹਟਾ ਦੇ, ਨਹੀਂ ਵੇ ਗੁਰਮੁਖੋ, ਕਹੋ ਜ਼ਰੂਰ, ਬੇਨਤੀ ਜ਼ਰੂਰ ਕਰੋ, ਪਰ ਸੁੱਖ ਕਦ ਮਿਲਣੇ ਨੇ? ਮਹਾਰਾਜ ਕਹਿੰਦੇ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਆਓ ਗੁਰੂ ਦੇ ਚਰਨਾਂ ਵਿੱਚ ਬਣੋ ਬੜ ਭਾਗੀ, ਰੱਖੋ ਮੱਥਾ ਗੁਰੂ ਦੇ ਚਰਨਾਂ ਵਿੱਚ, ਤੇ ਸਾਰੇ ਸੁੱਖਾਂ ਦਾ ਖਜ਼ਾਨਾ ਹੈ ਗੁਰੂ, ਉਹ ਸੁੱਖ ਤੇਰਾ ਦਿੱਤਾ ਲੈਣਾ। ਬੜ ਭਾਗੀ ਹੋ ਜੋ ਹਾਜ਼ਰੀਆਂ ਭਰ ਰਹੇ ਹੋ। ਸੁਣੋ ਅਗਲਾ ਪ੍ਰੋਗਰਾਮ। ਦਾਸਾਂ ਨੂੰ ਬਖਸ਼ੋ ਖਿਮਾ, ਸਮੇਂ ਸਿਰ ਆਉਣ ਦੀ ਖੇਚਲ ਕਰਿਆ ਕਰੋ ਤਾਂ ਕਿ ਵੱਧ ਤੋਂ ਵੱਧ ਸਮਾਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਸਵਾਸਾਂ ਨੂੰ ਸਫਲ ਕਰ ਸਕੀਏ। ਭੁੱਲਾਂ ਤੋਂ ਬਖਸ਼ਿਓ ਖਿਮਾ। ਸਤਿਗੁਰ ਪਾਤਸ਼ਾਹ ਜੀ, ਆਪ ਜੀ ਦੀ ਬਾਣੀ ਦਾ ਸੰਗਤ ਵੱਲੋਂ ਸਤਿਕਾਰ ਹੋਇਆ, ਦਰ ਪ੍ਰਵਾਨ ਕਰਨਾ। ਸਰਬੱਤ ਸੰਗਤ ਨੂੰ ਚੜ੍ਹਦੀਆਂ ਕਲਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।